ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ ਪਿੰਡ ਵਡਾਲਾ, ਭੋਮਾ ਵਡਾਲਾ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਗੁਰਸੇਵਕ ਵੀਰ ਕੋਲ ਆਪਾਂ ਆਏ ਆ ਤੇ ਅੱਜ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਤੇ ਦੋਵੇਂ ਸੂਈਆਂ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ, ਜਿਸ ਤਰ੍ਹਾਂ ਹਰ ਵੀਡੀਓ 'ਚ ਹੁੰਦੀ ਆ, ਵੀ ਜਿੱਥੋਂ ਵੀ ਪਸ਼ੂ ਲੈਣਾ ਆਪਣਾ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਓ, ਆਪਣੀ ਗਰੰਟੀ ਤੇ ਆਪਣੇ ਵੇਖ ਚਾਖ ਕੇ ਪਸ਼ੂ ਲਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਹਰਪ੍ਰੀਤ, ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਵਾਹਿਗੁਰੂ, ਤੁਸੀਂ ਸੁਣਾਓ ਠੀਕ ਠਾਕ ਜੀ?
ਸਭ ਵਧੀਆ ਜੀ। ਤੇ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਵੀਰ ਜੀ ਆਪਣਾ ਗੁਰਸੇਵਕ ਸਿੰਘ, ਪਿੰਡ ਭੂਮਾ ਵਡਾਲਾ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ 8973344841।
ਠੀਕ ਆ। ਤੇ ਅੱਜ ਦੋ ਫਿਰ?
ਹਾਂਜੀ। ਹਾਂਜੀ ਵੀਰ ਜੀ, ਭਾਵੇਂ ਗੱਲ ਇਦਾਂ ਹੀ ਮਹੀਨੇ 'ਚ ਭਾਵੇਂ ਡੰਗਰ ਆਪਾਂ ਦੋ ਵੇਚੀਏ ਭਾਵੇਂ ਚਾਰ ਵੇਚੀਏ, ਸਾਫ਼ ਡੰਗਰਾਂ ਸਾਫ਼ ਵੇਚਣਾ, ਨਾ ਇਹਦੇ ਉਧਾਰ ਡੰਗਰ ਲਿਆ ਤੇ ਨਾ ਉਧਾਰ ਵੇਚਣਾ।
ਅੱਛਾ, ਠੀਕ ਹੈ। ਹਾਂਜੀ, ਠੀਕ ਹੈ।
ਇੱਕ ਉਧਾਰ ਜੀ ਦੇ ਤੇ ਲਈਦੀ ਆ, ਮੁੜ ਕੇ ਲੋਕੀ ਇੰਨੇ ਕੁ ਗੇੜੇ ਕਢਾਉਂਦੇ ਆ ਨਾ, ਕਦੀ ਕੋਈ ਬਹਾਨਾ ਮਾਰਦਾ ਕਦੀ ਕੋਈ, ਇਹਦਾ ਚੰਗਾ ਥੋੜਾ ਕਰ ਦੋ, ਡੰਗਰ ਉਧਾਰ ਨਹੀਂ ਆਪਾਂ ਦੇਣਾ।
ਹਾਂਜੀ, ਠੀਕ। ਅੱਛਾ, ਠੀਕ ਹੈ, ਠੀਕ ਹੈ।
ਹਾਂਜੀ ਭਾਜੀ।
ਤੇ ਚਲੋ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਆ ਡੱਬੇ ਰੰਗ ਦੀ ਗਾਂ ਵਾ, ਕਿੰਨਾ ਕੁ ਚਿਰ ਹੋ ਗਿਆ ਜਿਹਨੇ ਸੂਈ ਨੂੰ?
ਇਹਨੂੰ ਸੂਈ ਨੂੰ ਵੀਰ ਜੀ ਹੋ ਹੀ ਗਏ 10 ਕੁ ਦਿਨ ਹੋ ਗਏ ਜੀ।
10 ਦਿਨ ਹੋ ਗਏ ਆ।
ਹਾਂਜੀ ਭਾਜੀ।
ਤੇ ਕਿੰਨਾ ਦੁੱਧ ਤਿਆਰ ਕਰ ਗਈ ਜੇ?
ਐ ਟਾਈਮ ਵੀਰ ਜੀ ਕੋਈ ਝੇਗਾ ਵਾਲਾ ਹੋਊਗਾ 16-17 ਕਿਲੋ ਹੀ, ਪਰ ਕੋਈ ਵੀਰ ਭਾਵੇਂ ਆਪਣਾ ਕੰਡਾ ਲਿਆ ਆਵੇ, ਆਪਦਾ ਲੀਟਰ ਲੈ ਆਵੇ, 13 ਕਿਲੋ ਪੱਕਾ ਹੋਊਗਾ।
ਅੱਛਾ ਅੱਛਾ, ਤਿਆਰ ਜਿਹੜਾ।
ਹਾਂਜੀ, ਤੇ ਵੱਛੀ ਘੱਟੋ ਘੱਟ ਦੁੱਧ 20 ਦੇ ਲਾਗੇ ਬੰਨੇ ਪਾਊਗੀ।
ਅੱਛਾ, ਅਜੇ ਥੋੜੀ ਜਿਸ ਤਰ੍ਹਾਂ ਪਿੱਛੋਂ ਥੋੜੀ ਸਾਂਭ ਘੱਟ ਵਾਲੀ ਆਈ ਜਗ੍ਹਾ ਤੋਂ ਆਈ ਜ਼ਿਆਦਾ।
ਹਾਂਜੀ ਭਾਜੀ। ਬਾਕੀ ਵੀਰ ਜੀ ਇਹਨਾਂ ਦੇ ਦੇਣ ਆ ਗਏ ਆ, ਬਾਕੀ ਜਿਹੜਾ ਦੁੱਧ ਹੈ ਜਾਤ ਨਸਲ ਨੇ ਕੱਢਣਾ, ਜਾਤ ਨਸਲ ਪੂਰੀ ਆ, ਠੰਡੀ ਸੀੜ ਆ, ਵੱਡੇ ਕੱਦ ਕਾਠ ਦੀ ਵਹਿੜ ਆ ਨਫਾ ਉਹ ਜੀ ਹੋਈ ਨਹੀਂ।
ਹਾਂਜੀ ਹਾਂਜੀ, ਜਿਹੋ ਜਿਹੀ ਸਾਂਭ ਇਹਨੂੰ ਚਾਹੀਦੀ ਸੀ ਉਹੋ ਜਿਹੀ ਸਾਂਭ ਹੋਈ ਨਹੀਂ ਆ।
ਹਾਂਜੀ ਭਾਜੀ।
ਤੋਰੋ ਹਾਂ ਫਿਰ ਇੱਕ ਵਾਰੀ ਨਾ।
ਤੋਰ ਲਿਆ
ਬਾਕੀ ਉਹ ਤਰ੍ਹਾਂ ਇਹ ਆ ਕਿ ਚਲੋ ਰੰਗ ਰੂਪ ਦੀ ਚੰਗੀ ਆ।
ਥਣਾ ਦੀ ਕੁਆਲਿਟੀ ਵਿਖਾਇਓ ਭਾਜੀ ਇੱਕ ਵਾਰੀ। ਸ਼ਾਂਤ ਨੂੰ ਕਰੋ ਇਹ ਰਸ਼ਤਾ ਝੋਟਾ।
ਤੇ ਆਹ ਥਣ ਦੇਖ ਸਕਦੇ ਇਹਦੇ ਲਾਗੇ ਤੋਂ ਇੱਕ ਵਾਰੀ, ਥਣ ਜਿਹੜਾ ਚੰਗਾ ਲੱਗਾ ਤੇ ਮਿਲ ਕੇ ਮੈਨੂੰ ਵੀ ਚੰਗੀ ਲੱਗੀ ਆ।
ਇਹਨੂੰ ਵੀਰ ਜੀ ਅਸਲੀ ਨੋਕਲਾ ਥਣ ਇਹਨੂੰ ਕਹਿੰਦੇ ਜੇ। ਤੇ ਬਾਕੀ ਠੰਡੀ ਧੀਰੀ ਵੀਰ ਜੀ ਪੂਰੀ ਆ, ਵੇਖੋ ਏਦਾਂ ਬਹਿ ਜਾਓ, ਦੋਵੇਂ ਬੰਨੇ ਬਹਿ ਕੇ ਚੋ ਸਕਦਾ।
ਠੀਕ ਹੈ ਜੀ, ਜਿੱਧਰ ਮਰਜ਼ੀ ਬਹਿ ਜਾ। ਠੀਕ ਹੈ।
ਜਿਹਨੂੰ ਜਿਹੜੇ ਵੀਰ ਨੇ ਜਾਚ ਵੀ ਸਿੱਖਣੀ ਹੈ ਨਾ, ਉਹ ਵੀ ਆ ਬੈਠ ਤੋਂ ਸਿੱਖ ਸਕਦਾ ਜਾਚ।
ਹਾਂਜੀ, ਠੀਕ ਹੈ ਜੀ।
ਹਾਂਜੀ ਭਾਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ ਇਹ ਚੰਗੇ ਵਪਾਰੀ ਕੋ ਹੋਵੇ ਤੇ ਫਿਰ ਭਾਵੇਂ 55,000 ਦੇ ਵੇਚ ਦਿਓ ਕੋਈ, ਪਰ ਆਪਣਾ ਉਹ ਮੁੱਲ ਨਹੀਂ, ਆਪਣਾ ਮੁੱਲ ਜਾਇਜ਼ ਰਹੂਗਾ।
ਠੀਕ ਹੈ।
ਮੁੱਲ ਇਹਦਾ ਵੀਰ ਜੀ 50,000 ਆ, ਤੇ ਬਾਕੀ ਤੁਸੀਂ ਕਰਾ ਲਓ ਮਾਨਤਾਨ।
ਅੱਛਾ, ਜੇ ਅੱਜ ਹੀ ਗੱਲ ਕਰੀਏ ਫਿਰ
ਕਰ ਦਿਓ ਵੀਰ ਜੀ, ਕੋਈ ਗੱਲ ਨਹੀਂ, ਇੰਨੇ ਚਿਰ ਬਾਅਦ ਆਏ ਜੇ।
ਤਿੰਨ ਛੱਡ ਦਈਏ?
ਤਿੰਨ ਛੱਡ ਦਈਏ, ਚਲੋ 1000 ਹੋਰ ਛੱਡ ਦਿਓ ਭਾਜੀ ਫਿਰ।
ਅੱਛਾ, ਪੂਰੇ 45 ਦੀ ਜਾਣ ਦੋ ਫਿਰ।
ਹਾਂਜੀ, 46,000 ਦੇ ਦਾਂਗੇ। ਉਹ ਚ ਵੀਰੇ ਛੋੜ ਛੱਪਾ 45,000 ਦੀ ਐਡੀ ਵੈੜ ਕੋ ਦਊ ਨਾ, ਗਰੰਟੀ ਨਾਲ ਕਹਿੰਦਾ ਵਾਂ। ਠੰਡੀ ਸੀਲ ਆ, ਕੋਈ ਇੱਥੇ ਆਵੇ ਜਿੰਨਾ ਦੁੱਧ ਆਪਾਂ ਉਹਨਾਂ ਪੂਰਾ ਨਿਕਲੂਗਾ।
ਠੀਕ ਹੈ, ਠੀਕ ਹੈ ਜੀ,
ਹਾਂਜੀ, ਤੇ ਅਜੇ ਤੁਹਾਨੂੰ ਸੂਈ ਸਿਰਫ 10 ਦਿਨ ਹੋਏ ਆ, ਦੁੱਧ ਵੀਰ ਜੀ 20 ਕਿਲੋ ਲੱਗ ਨੇ ਵਸ਼ੀ ਨੇ ਪਾ ਜਾਣਾ ਵਾ।
ਠੀਕ ਹੈ।
ਹਾਂਜੀ ਭਾਜੀ, ਬਿਲਕੁਲ ਬਿਲਕੁਲ।
ਬਾਕੀ ਇਹ ਆ ਵੀ ਹੁਣ ਗਾੜੀ ਮੌਸਮ ਵੀ ਚੰਗਾ ਦੁੱਧ ਵਾਲਾ ਆਉਂਦਿਆ ਵਾ।
ਤੇ ਹਾਂਜੀ ਭਾਜੀ,
ਠੀਕ ਆ। ਤੇ ਆਹ ਦੇਖ ਸਕਦੇ ਥੱਲੇ ਇੱਕ ਵਾਰੀ ਫਿਰ ਤੋਂ, ਤੇ ਹੈਗੀ ਵੀ ਠੰਡੀ ਧੀਰੀ ਆ, ਤੇ ਉਤਰਾ ਤੇ ਰੰਗ ਰੂਪ ਦੀ ਚੰਗੀ ਆ ਉਤਰਾ, ਬਾਕੀ ਖੜੇ ਕੋਈ ਸਾਂਭ ਵਾਲਾ ਜਿਹੜਾ।
ਵੀ ਬਹੁਤ ਠੰਡੀ ਇੱਧਰ ਵੇਖੋ, ਆਵੇ ਜਿੱਧਰੋਂ ਮਰਜੀ ਬਹੁਤ ਆ ਥਣ ਸਭ ਤੋਂ ਮੇਨੇ ਕੁਆਲਿਟੀ ਦਾ ਵੇਖੋ, ਥਣ ਇਹੋ ਜਿਹਾ ਥਣ ਬੜਾ ਘੱਟ ਲੱਭਦਾ। ਹਾਂਜੀ,
ਆਹ ਬੱਚੇ ਇਹਨਾਂ ਦੋਵਾਂ ਦੇ ਹੀ। ਤੇ ਹੁਣ ਆ ਗਈ ਜਿਹੜੀ ਦੂਸਰੇ ਨੰਬਰ ਤੇ। ਥਣ ਇਹਦੇ ਵੀ ਤੁਹਾਨੂੰ ਲਾਗੇ ਤੋਂ ਦਿਖਾ ਦਈਏ, ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਵਾ। ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਵੀਰ ਜੀ 20 ਕੁ ਦਿਨ ਹੋ ਗਏ ਸੂਈ ਨੂੰ।
ਠੀਕ ਆ।
ਹਾਂਜੀ,
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਆ?
ਇਹਦੇ ਕੋਲ ਨੈਟ ਵੀਰ ਜੀ ਇਸ ਟਾਈਮ ਪੂਰਾ ਲੀਟਰ ਵਾਲਾ 13 ਕਿਲੋ ਦੁੱਧ ਆ ਵੀਰ ਜੀ।
ਤਿਆਰ ਜਿਹੜਾ ਬਿਲਕੁਲ।
ਦੋਵੇਂ ਟਾਈਮ ਕੋਈ ਆ ਕੇ ਆਪਣੀ ਚਵਾਈ ਕਰਾ ਕੇ ਖੜੇ।
ਤੋਰੋ ਹਾਂ ਇੱਕ ਵਾਰੀ ਫਿਰ ਇਹਨਾਂ ਨੂੰ,
ਹਾਂਜੀ, ਖੋਲੋ
ਇੱਕ ਵਾਰੀ ਫੇਰ ਤੋਰ ਦਈਏ ਇਹਨੂੰ,
ਐਨ ਤੋੜ ਜੋਰਾ ਲੰਮੇ ਤੋੜ ਤੇ ਮੱਥਾ
ਥੋੜਾ ਚੰਗੀ ਤਰ੍ਹਾਂ ਤੋਰ ਕੇ ਦਿਖਾ ਦਈਏ ਤੁਹਾਨੂੰ।
ਥਣ ਤੋਂ ਚੰਗੀ ਤਰ੍ਹਾਂ ਖੋਲੋ, ਥਣ ਇਹਨੂੰ ਬੜਾ ਸਪੈਸ਼ਲ ਜੀ।
ਆਹ ਦੇਖ ਸਕਦੇ ਜੀ। ਚਲੋ ਅੱਜ ਲੈ ਆਓ ਜੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਬਾਕੀ ਵੀਰ ਜੀ ਇਹਨੂੰ ਵੀ ਚਵਾਈ ਇੱਕ ਨੰਬਰ ਲੱਗੀ, ਕੋਈ ਭੂਰ ਨਹੀਂ, ਕੋਈ ਛੱਟਾ, ਭੋਲੀ ਮੋਟੀ ਧਾਰ ਆ।
ਠੀਕ ਆ,
ਹਾਂਜੀ ਹਾਂਜੀ, ਭਾਵੇਂ ਬੱਚੇ ਤੋਂ ਆਪਣਾ ਮੰਗੇ ਤੋਂ ਬਿਨਾਂ ਚੋਈ ਨੇ ਦੋਵੇਂ।
ਠੀਕ ਆ।
ਹਾਂਜੀ,
ਤੇ ਮੁੱਲ ਫਿਰ?
ਮੁੱਲ ਵੀਰ ਜੀ ਵੈੜ ਤੋਂ ਵੀ ਕਹਿੰਦੀ 45,000 ਦੀ ਮੈਂ ਵੇਚ ਦੋ ਮੈਨੂੰ।
ਹਾਂਜੀ,
ਮੁੱਲ ਉਹਦਾ ਚਲੋ 43,000, ਬਾਕੀ ਕਰਾ ਲਓ ਮਾਨਤਾਨ ਤੁਸੀਂ।
ਇੱਕੋ ਗੱਲ ਕਰ ਦਈਏ, ਪੂਰੇ 40 ਦੀ।
ਕਰ ਦੋ ਭਾਜੀ, ਕੋਈ ਗੱਲ ਨਹੀਂ ਹੈ। 40 ਭਾਜੀ ਫਿਰ ਛੋਟ ਹੀ ਕਰਾਂਗੇ ਵੀਰ, ਕੋਈ ਬਹੁਤਾ ਤੰਗ ਨਾ ਕਰੇ। ਇੱਥੇ ਆ ਕੇ ਵਹਿੜਾਂ ਵੇਖ, ਕੱਦ ਕਾਠ ਵਾਲੀਆਂ ਵਾ, ਥਣ ਭਾਂਡੇ ਵਾਲੀਆਂ, ਦੁੱਧ ਵਾਲੀਆਂ ਦੋਵੇਂ।
ਠੀਕ ਆ, ਹਾਂਜੀ। ਤੇ ਬਾਕੀ ਇਹ ਆ ਵੀ ਇੱਥੋਂ ਕੋਈ ਚਵਾਈ ਕਰਕੇ ਖੜੇ ਹਨਾ।
ਇੱਥੇ ਵੀਰੇ ਚਵਾਈ ਕਰਕੇ ਮੁੜ ਕੇ ਤੁਹਾਨੂੰ ਕਰਦੇ ਰਹਿਣ, ਫੋਨ ਲਾਵਾਂ ਦਿੰਦੇ ਰਹੇ, ਉਹ ਗੱਲ ਸਾਨੂੰ ਚੰਗੀ ਨਹੀਂ ਲੱਗਦੀ।
ਹਾਂਜੀ ਹਾਂਜੀ ਹਾਂਜੀ,
ਬਾਕੀ ਇੱਕ ਵੀਰ ਜੀ ਆਪਣੇ ਕੋਲ ਵਹਿੜ ਆਪਾਂ ਹੋਰ ਲਈ ਇੱਕ ਸ਼ਾਮ ਆਉਣੀ ਆ, ਪਹਿਲੇ ਸੂਏ 9-10 ਕਿਲੋ ਦੁੱਧ ਆ, ਉਹਦੇ ਬਾਰੇ ਕਿਸੇ ਨੂੰ ਪੁੱਛਣਾ, ਸ਼ਾਮ ਤੱਕ ਆ ਜਾਣੀ ਆ, ਕੋਈ ਭਰਾ ਵੀਡੀਓ ਮੰਗਾ ਸਕਦਾ ਉਹਦੀ।
ਠੀਕ ਆ, ਠੀਕ ਆ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਵੀਰ ਜੀ।
ਬਾਕੀ ਆ ਦੋ ਜਿਹੜੀਆਂ ਹੈਗੀਆਂ ਵਾ, ਇਹ ਆਪਣੀਆਂ ਵੇਚ ਚੱਕ ਕੇ ਤਸੱਲੀ ਕਰਕੇ ਹੀ ਖੜੋ ਜੀ।